ਪਾਣੀ ਦੀ, ਵਾਤਾਵਰਨ ਨੂੰ, ਵਾਤਾਵਰਨ ਨੂੰ।
ਸ਼੍ਰੀ gurunankdevji gurupurab ਨੂੰ ਮੁੱਖ ਰੱਖਦੇ ਹੋਏ ਪਿੰਡ lakhmirwala, ਜ਼ਿਲ੍ਹਾ sangrur ਦੇ ਵਿੱਚ ਇੱਕ ਬੜੇ ਹੀ ਵੱਖਰੇ ਢੰਗ ਦੇ ਨਾਲ ਸ਼੍ਰੀ gurunankdevji gurupurab ਮਨਾਇਆ ਗਿਆ। ਇਸ ਮੌਕੇ ਤੁਹਾਨੂੰ ਦੱਸਾਂਗੇ ਕੀ ਕੀ ਪ੍ਰੋਗਰਾਮ ਕਰਵਾਏ ਗਏ, ਸਾਡੇ ਨਾਲ ਜੁੜੇ ਰਹੋ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਦਾ ਤੇ ਬੀਬੀਆਂ ਦਾ ਸੋਹਣਾ ਜੂੜਾ ਤੇ ਸੋਹਣਾ ਪਟਕਾ ਬੰਨ੍ਹਣ ਦਾ ਮੁਕਾਬਲਾ ਬੀਬੀਆਂ ਦੇ ਵਿੱਚ ਕਰਵਾਇਆ ਗਿਆ, ਜਿਸ ਦੇ ਵਿੱਚ ਬੀਬੀਆਂ ਨੇ ਬੜੇ ਉਤਸ਼ਾਹ ਦੇ ਨਾਲ ਭਾਗ ਲਿਆ। ਤੁਸੀਂ ਦੇਖ ਰਹੇ ਹੋ ਕਿ ਬੀਬੀਆਂ ਨੇ ਅ, ਬੱਚਿਆਂ ਦੇ ਜੂੜਾ ਕਰ ਰਹੀਆਂ ਨੇ ਅਤੇ ਇਸ ਤੋਂ ਬਾਅਦ ਬੀਬੀਆਂ ਇਹਨਾਂ ਬੱਚਿਆਂ ਦੇ ਪਟਕਾ ਬੰਨ੍ਹਣਗੀਆਂ ਤੇ ਜੋ ਬੀਬੀਆਂ ਸੋਹਣਾ ਜੂੜਾ ਤੇ ਸੋਹਣਾ ਪਟਕਾ ਬੰਨ੍ਹਣਗੀਆਂ, ਉਹਨਾਂ ਬੀਬੀਆਂ ਨੂੰ ਅ, ਇਨਾਮ ਦਿੱਤੇ ਜਾਣਗੇ। ਸੋ ਬਹੁਤ ਹੀ ਵਧੀਆ ਉਪਰਾਲਾ ਤੇ ਵਿਲੱਖਣ ਢੰਗ ਦੇ ਨਾਲ ਇਹ ਪ੍ਰੋਗਰਾਮ ਕਰਵਾਇਆ ਗਿਆ, ਤੁਸੀਂ ਦੇਖ ਰਹੇ ਹੋ ਸਾਹਮਣੇ। ਤੇ ਇਸ ਤੋਂ ਬਾਅਦ ਬੱਚਿਆਂ ਦੇ ਕ- ਜਿਹੜੇ ਪਟਕੇ ਨੇ ਉਹ ਬੰਨੇ ਗਏ ਨੇ ਅਤੇ ਤੁਸੀਂ ਦੇਖ ਰਹੇ ਹੋ ਕਿ ਕੋਚ ਸਾਹਿਬ ਨੇ ਜਿਹੜੇ ਉਹ ਚੈੱਕ ਕਰ ਰਹੇ ਨੇ ਤੇ ਬੱਚਿਆਂ ਦਾ ਅ, ਸ- ਧਾਰਮਿਕ ਸਿੱਖਿਆ ਤੇ ਵੀ ਕੋਈ ਨਾ ਕੋਈ ਸਵਾਲ ਨੇ ਜਿਹੜੇ ਉਹਨਾਂ ਨੂੰ ਪੁੱਛ ਰਹੇ ਨੇ। ਸੋ ਬਹੁਤ ਹੀ ਵਿਲੱਖਣ ਢੰਗ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਹੈ ਇਹ ਕਰਵਾਇਆ ਗਿਆ। ਅੱਗੇ ਤੁਹਾਨੂੰ ਦਿਖਾਵਾਂਗੇ ਬੱਚਿਆਂ ਦੇ ਦਸਤਾਰ ਮੁਕਾਬਲੇ ਵੀ ਕਰਵਾਏ ਗਏ ਅਤੇ ਪਿੰਡ ਦੇ ਵਿੱਚ ਮਾਰਚ ਵੀ ਕੱਢੇ ਗਏ। ਸਾਡੇ ਨਾਲ ਜੁੜੇ ਰਹੋ। ਅਤੇ ਹੁਣ ਆਪਾਂ ਗੱਲ ਕਰਦੇ ਆਂਗੇ ਇਸ ਤੋਂ ਬਾਅਦ ਬੱਚਿਆਂ ਨੇ ਅੱਠ ਸਾਲ ਤੋਂ ਲੈ ਕੇ ਬਾਰਾਂ ਸਾਲ ਦੇ ਬੱਚਿਆਂ ਦਾ ਪਹਿਲਾ ਮੁਕਾਬਲਾ ਹੋਵੇਗਾ। ਤੁਸੀਂ ਦੇਖ ਰਹੇ ਹੋ ਮੁਕਾਬਲਾ ਸ਼ੁਰੂ ਹੋ ਚੁੱਕਿਆ ਗਿਆ ਅੱਠ ਸਾਲ ਤੋਂ ਲੈ ਕੇ ਬਾਰਾਂ ਸਾਲ ਦੇ ਬੱਚਿਆਂ ਦਾ, ਅਤੇ ਇਸ ਤੋਂ ਬਾਅਦ ਮੁਕਾਬਲਾ ਜੋ ਹੋਵੇਗਾ ਉਹ ਤੇਰਾਂ ਸਾਲ ਤੋਂ ਸੋਲਾਂ ਸਾਲ ਦੇ ਬੱਚਿਆਂ ਦੇ ਵਿੱਚ ਹੋਵੇਗਾ। ਤੁਸੀਂ ਦੇਖ ਰਹੇ ਹੋ ਜਿਹੜਾ ਮੁਕਾਬਲਾ ਚੱਲ ਰਿਹਾ ਇਸ ਵਕਤ ਇਹ ਅੱਠ ਸਾਲ ਤੋਂ ਬਾਰਾਂ ਸਾਲ ਦੇ ਬੱਚਿਆਂ ਦੇ ਵਿੱਚ ਚੱਲ ਰਿਹਾ ਹੈਗਾ ਤੇ ਬੱਚੇ ਨੇ ਜਿਹੜੇ ਆਪਣੀਆਂ ਦਸਤਾਰਾਂ ਨੇ ਜਿਹੜੀਆਂ ਉਹ ਸਜਾ ਰਹੇ ਨੇ, ਸੋਹਣੀਆਂ ਸੋਹਣੀਆਂ ਦਸਤਾਰਾਂ ਨੇ ਆਪਣੀਆਂ ਸਜਾ ਰਹੇ ਨੇ ਬੱਚੇ, ਕਿਉਂਕਿ ਇੱਕ ਹਫ਼ਤੇ ਤੋਂ ਲੈ ਦਾ ਕੈਂਪ ਹੈ ਜਿਹੜਾ ਆਪਾਂ ਪਿੰਡ ਆਪਣੇ ਪਿੰਡ lakhmirwala 'ਚ ਲੱਗਿਆ ਹੋਇਆ ਸੀਗਾ ਤੇ ਅੱਜ ਦਾ ਆਖਰੀ ਦਿਨ ਸੀ। ਗੁਰਪੁਰਬ ਦੇ ਉੱਪਰ ਉਹਨਾਂ ਬੱਚਿਆਂ ਦੇ ਮੁਕਾਬਲੇ ਕਰਵਾਏ ਗਏ ਤੇ ਇਹ ਜਿਹੜਾ ਪ੍ਰੋਗਰਾਮ ਹੈਗਾ ਤੀਹ ਤੋਂ ਸ਼ੁਰੂ ਹੋਇਆ ਸੀ, ਤੀਹ ਦਸ ਤੋਂ, ਅਤੇ ਪੰਜ ਗਿਆਰਾਂ ਨੂੰ ਸਮਾਪਤੀ ਗੁਰਪੁਰਬ ਵਾਲੇ ਦਿਨ ਹੋਈ ਹੈ। ਤੇ ਉਸ ਤੋਂ ਬਾਅਦ ਬੱਚਿਆਂ ਨੇ ਤੁਸੀਂ ਦੇਖ ਲਿਓ ਦਸਤਾਰਾਂ ਨੇ ਜਿਹੜੀਆਂ ਉਹ ਸਜਾ ਲਈਆਂ ਨੇ ਤੇ ਕੋਚ ਸਾਹਿਬ ਨੇ ਜਿਹੜੇ ਉਹ ਚੈੱਕ ਕਰ ਰਹੇ ਨੇ ਇਕੱਲੇ ਇਕੱਲੇ ਬੱਚੇ ਦੀ ਦਸਤਾਰ। ਅਤੇ ਇਸ ਤੋਂ ਬਾਅਦ ਮੁਕਾਬਲਾ ਸ਼ੁਰੂ ਹੋਵੇਗਾ ਤੇਰਾਂ ਸਾਲ ਤੋਂ ਲੈ ਕੇ ਸੋਲਾਂ ਸਾਲ ਦੇ ਬੱਚਿਆਂ ਦਾ, ਤੇ ਤੁਸੀਂ ਦੇਖ ਰਹੇ ਹੋਵੋਗੇ ਅੱਠ ਸਾਲ ਤੋਂ ਬਾਰਾਂ ਸਾਲ ਦੇ ਬੱਚਿਆਂ ਦਾ। ਤੇ ਆ ਹੁਣ ਮੁਕਾਬਲਾ ਸ਼ੁਰੂ ਹੋ ਚੁੱਕਿਆ ਹੈਗਾ ਤੇਰਾਂ ਸਾਲ ਤੋਂ ਲੈ ਕੇ ਸੋਲਾਂ ਸਾਲ ਦੇ ਬੱਚੇ ਨੇ ਜਿਹੜੇ ਉਹ ਆਪਣੀਆਂ ਦਸਤਾਰਾਂ ਜਿਹੜੀਆਂ ਸਜਾ ਰਹੇ ਨੇ। ਤੇ ਇਸ ਤੋਂ ਬਾਅਦ ਬੱਚਿਆਂ ਦੇ ਜਿੰਨੇ ਵੀ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀਗਾ ਉਹਨਾਂ ਸਾਰੇ ਬੱਚਿਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ ਗਿਆ। ਤੁਸੀਂ ਦੇਖ ਰਹੇ ਹੋਵੋਗੇ ਕਿ ਬੱਚਿਆਂ ਨੂੰ ਜਿਹੜੇ ਮੈਡਲ ਨੇ ਉਹ ਦਿੱਤੇ ਜਾ ਰਹੇ ਨੇ। ਇਸ ਤੋਂ ਬਾਅਦ ਪਿੰਡ ਦੇ ਵਿੱਚ ਸ੍ਰੀ gurunankdevji ਦੇ ਉਪਦੇਸ਼ ਨੂੰ ਮੰਨਦੇ ਹੋਏ ਪਿੰਡ ਦੇ ਵਿੱਚ ਇੱਕ ਮਾਰਚ ਹੈ ਜਿਹੜਾ ਵਾਤਾਵਰਨ ਨੂੰ ਲੈ ਕੇ ਅਤੇ ਜੋ ਪੋਲਿਊਸ਼ਨ ਹੈ ਜਿਹੜਾ ਉਹ ਵੱਧ ਰਿਹਾ ਉਸ ਨੂੰ ਲੈ ਕੇ ਅਤੇ ਨਸ਼ਿਆਂ ਦੇ ਸੰਬੰਧ ਦੇ ਵਿੱਚ ਪਿੰਡ lakhmirwala ਦੇ ਵਿੱਚ ਸ਼੍ਰੀ gurunankdevji ਦੇ gurupurabh ਦੇ ਉੱਪਰ ਤੁਸੀਂ ਦੇਖ ਰਹੇ ਹੋ ਬੱਚਿਆਂ ਦੇ ਸਾਰਿਆਂ ਦੇ ਮੈਡਲ ਪਏ ਹੋਏ ਨੇ ਅਤੇ ਪਿੰਡ ਦੇ ਵਿੱਚ ਜਿਹੜਾ ਮਾਰਚ ਹੈ ਉਹ ਨਿਕਲ ਰਿਹਾ ਹੈ।
ਵਾਤਾਵਰਨ ਨੂੰ, ਵਾਤਾਵਰਨ ਨੂੰ।
ਸੋ ਬੱਚਿਆਂ ਨੇ ਨਸ਼ਿਆਂ ਦੇ ਸੰਬੰਧ ਦੇ ਵਿੱਚ, ਵਾਤਾਵਰਨ ਦੇ ਸੰਬੰਧ ਦੇ ਵਿੱਚ ਸ਼੍ਰੀ gurunankdevji ਦੇ ਜੋ ਉਪਦੇਸ਼ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹਨਾਂ ਉਪਦੇਸ਼ਾਂ ਦੇ ਸੰਬੰਧ ਦੇ ਵਿੱਚ ਸ਼੍ਰੀ gurunankdevji ਦੇ ਪਿੰਡ ਦੇ ਵਿੱਚ ਇਹਨਾਂ ਬੱਚਿਆਂ ਨੇ ਮਾਰਚ ਜਿਹੜਾ ਉਹ ਕੱਢ ਰਹੇ ਨੇ, ਤੁਸੀਂ ਦੇਖ ਰਹੇ ਹੋਵੋਗੇ। ਇਸ ਤੋਂ ਬਾਅਦ ਬੱਚਿਆਂ ਨੂੰ, ਜਿਹੜੇ ਬੱਚੇ ਨੇ ਸੋਹਣੀਆਂ ਦਸਤਾਰਾਂ ਸਜਾਈਆਂ, ਜਿਹੜੇ ਬੱਚੇ ਜਾਬਤਾ ਦੇ ਵਿੱਚ ਰਹੇ ਉਹਨਾਂ ਬੱਚਿਆਂ ਨੂੰ ਇਨਾਮ ਦੇ ਕੇ, ਟਰੋਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਜਿਹੜੇ ਬੱਚੇ ਫਸਟ ਆਏ ਉਹਨਾਂ ਨੂੰ ਪੱਗ ਵੀ ਇੱਕ ਦਿੱਤੀ ਗਈ ਹੈ।
ਸਿੰਘ, ਉਹਨੂੰ ਵੀ ਬੇਨਤੀ ਹੈ ਬੱਚੇ ਨੂੰ, ਸਾਡਾ ਫਸਟ ਪੋਜੀਸ਼ਨ ਆਈ ਹੈ ਆਇਆ ਜੀ, ਉਹ ਵੀ ਭਾਈ ਭੇਟਾ ਕੀਤੀ ਜਾਣੀ ਹੈ ਤਾਂ ਕਿ ਅੱਗੇ ਵਾਸਤੇ ਵੀ ਬੱਚਾ ਦਸਤਾਰ ਸਿਰ ਦੇ ਉੱਤੇ ਬੰਨੇ।
ਤੁਸੀਂ ਇਹ ਅੱਠ ਤੋਂ ਬਾਰਾਂ ਸਾਲ ਦੇ ਬੱਚੇ ਸੀ, ਹੁਣ ਜਿਹੜੇ ਬੱਚੇ ਨੇ ਇਹ ਇਹ ਬੱਚੇ ਹੈਗੇ ਨੇਗੇ ਤੇਰਾਂ ਸਾਲ ਤੋਂ ਲੈ ਕੇ ਸੋਲਾਂ ਸਾਲ ਦੇ ਬੱਚੇ, ਇਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਹੈ।
ਤੇ ਤੀਜੇ ਨੰਬਰ ਤੇ ਜਿਹੜਾ ਇਹਦੇ ਨਾਲ ਦੂਸਰਾ ਬੱਚਾ ਆਇਆ ਹੈ, ਕਾਕਾ ਗੁਰਸਾਹਿਬ ਸਿੰਘ, ਗੁਰਸਾਹਿਬ ਸਿੰਘ, ਉਹਨੂੰ ਵੀ ਬੱਚੇ ਨੂੰ ਬੇਨਤੀ ਹੈ ਵੀ ਆਪਣੀ ਬਖਸ਼ ਖਾਂ, ਉਹਨੂੰ ਵੀ ਬੇਨਤੀ ਹੈ ਵੀ ਸਤਿਗੁਰੂ ਪਾਤਸ਼ਾਹ ਜੀ ਦੇ ਦਰ ਤੋਂ ਥੱਕਣ ਦੇ ਬਾਵਜੂਦ ਵੀ ਬੱਚਾ,
ਇਹ ਸਰਦਾਰ ਜਸਵੰਤ ਸਿੰਘ ਜੀ ਗੁਰਦੁਆਰਾ ਕ- ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਜਿਹੜੇ ਕਿ ਬੱਚਿਆਂ ਨੂੰ ਸਨਮਾਨਿਤ ਜਿਹੜਾ ਉਹ ਕਰ ਰਹੇ ਨੇ ਅਤੇ ਬੀਬੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ, ਸਾਰੀ ਬੀਬੀਆਂ ਨੂੰ।
ਉਹਦਾ ਕਾਰਨ ਹੈ ਵੀ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਲਿਆ ਕੇ ਫਰੀਦ ਵਰਗੀ ਮਾਂ ਜਿਹੜੀ ਥੋੜੀ ਜਿਹੀ ਮਿਹਨਤ ਕਰਦੀ ਹੈ ਤੇ ਬਾਬੇ ਫਰੀਦ ਵਰਗਿਆਂ ਨੂੰ ਬ੍ਰਹਮ ਗਿਆਨੀ ਦੀ ਅਵਸਥਾ ਤੱਕ ਪਹੁੰਚਾ ਦਿੰਦੀ ਹੈ।
ਦੇਖ ਰਹੇ ਹੋ ਨਿੱਕੇ ਬੱਚੇ ਨੇ ਜਿਹੜੇ ਪਟਕੇ ਬੰਨੇ ਗਏ, ਉਹਨਾਂ ਨੂੰ ਮੈਡਲ ਦਿੱਤੇ ਗਏ ਨੇ।
ਮਾਇਆ ਦੀ ਮਾਤਾ ਦਾ ਹੀ ਸਹਿਯੋਗ ਸੀ। ਮਾਤਾ ਨੇ ਬੜਾ ਉਦਮ ਕੀਤਾ, ਪੁੱਛਿਆ ਜਦੋਂ ਕਹਿਣ ਲੱਗੀ ਨਾ ਵੀ ਰਾਮ ਸਿੰਘ ਜੀ, ਜੋ ਕਿ ਸਾਡੇ ਇੱਥੇ ਕਾਫੀ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਨੇਗੇ ਪੱਗਾਂ ਦੀ, ਤੇ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਨਾ ਰਾਮ ਸਿੰਘ ਜੀ ਜੋ ਕਿ ਨਿਸ਼ਕਾਮ ਸੇਵਾ ਨਿਭਾ ਰਹੇ ਨੇ, ਤੇ ਉਹਨਾਂ ਨੂੰ ਬੇਨਤੀ ਕਰਾਂਗੇ ਉਹ ਆਪਣਾ ਸਨਮਾਨ ਹੈ ਜਿਹੜਾ ਉਹ ਲੈਣ, ਕਿਉਂਕਿ ਆਪਣਾ ਕੀਮਤੀ ਸਮਾਂ ਅੱਜ ਕੱਲ੍ਹ ਕੋਈ ਦਿੰਦਾ ਹੈਗਾ।
ਅਤੇ ਇਸ ਤੋਂ ਬਾਅਦ ਜੋ ਸਾਡੇ ਕੋਚ ਸਾਹਿਬ ਸੀਗੇ ਸਰਦਾਰ ਰਾਮ ਸਿੰਘ ਜੀ, ਜੋ ਇੱਕ ਹਫ਼ਤੇ ਤੋਂ ਬੱਚਿਆਂ ਨੂੰ ਪੱਗਾਂ ਦੀ ਸਿਖਲਾਈ ਦੇਣ ਵਾਸਤੇ ਸਪੈਸ਼ਲ ਆਪਣੇ ਪਿੰਡ ਆ ਰਹੇ ਸੀਗੇ ਪਿੰਡ lakhmirwala ਦੇ ਵਿੱਚ, ਅਤੇ ਉਹਨਾਂ ਬੱਚਿਆਂ ਨੂੰ ਇੱਕ ਚੰਗੇ ਰਾਹ ਦੇ ਉੱਪਰ ਚੰਗੀਆਂ ਸੋਹਣੀਆਂ ਪੱਗਾਂ ਬੰਨ੍ਹਣ ਦੇ ਵਾਸਤੇ ਵਾਸਤੇ ਉਹਨਾਂ ਨੇ ਪ੍ਰੇਰਿਆ।
ਇਹਨਾਂ ਦਾ ਕੀਮਤੀ ਸਮਾਂ ਕੱਢ ਕੇ ਆਪਣੇ ਪਿੰਡ ਦੇ ਬੱਚਿਆਂ ਨੂੰ ਹਫ਼ਤੇ ਤੋਂ ਆ ਕੇ ਇਹਨਾਂ ਨੇ ਸੇਵਾ ਨਿਭਾ ਰਹੇ ਨੇ।
ਅਤੇ ਤੁਸੀਂ ਦੇਖ ਰਹੇ ਹੋ ਸਰਦਾਰ ਰਾਮ ਸਿੰਘ ਜੀ ਨੀਲੋਵਾਲ, ਜਿਨ੍ਹਾਂ ਨੂੰ ਸਾਡੇ ਪ੍ਰਧਾਨ ਸਾਹਿਬ ਨੇ ਸਰਦਾਰ ਜਸਵੰਤ ਸਿੰਘ ਜੀ ਸਨਮਾਨਿਤ ਜਿਹੜਾ ਉਹ ਕਰ ਰਹੇ ਨੇ, ਦੇਖ ਰਹੇ ਹੋਗੇ।
ਸਮਾਂ ਇਹਨਾਂ ਇਹਨਾਂ ਵਾਸਤੇ ਕੱਢਣਾ ਬਹੁਤ ਔਖਾ ਹੈ, ਕਿਉਂਕਿ ਇਹਨਾਂ ਦੀ ਲਾਈਫ ਹੈ ਜਿਹੜੀ ਬੜੀ ਬਿਜੀ ਹੈ, ਬੜੀ ਬਿਜੀ ਲਾਈਫ ਹੈ, ਜਿਹੜਾ ਫਿਰ ਵੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਪਣੇ ਗੁਰਦੁਆਰਾ ਸਾਹਿਬ ਵਿਖੇ, ਨਗਰ ਦੇ ਵਿੱਚ ਵੀ ਸਾਡੇ ਨਗਰ ਦੇ ਵਿੱਚੋਂ ਪੰਜ ਚਾਰ ਮੁੰਡੇ ਆਏ।
ਅਤੇ ਇਸ ਤੋਂ ਬਾਅਦ ਜਿਹੜੇ ਬੱਚੇ ਸੀਗੇ, ਜਿਨ੍ਹਾਂ ਬੱਚਿਆਂ ਨੇ ਬੜੇ ਹੀ ਜਿਨ੍ਹਾਂ ਦੇ ਬੱਚਿਆਂ ਨੇ ਪਹਿਲਾਂ ਕੈਂਪ ਲੱਗਿਆ ਸੀ ਅਤੇ ਉਹਨਾਂ ਨੂੰ ਅਸੀਂ ਪੱਗਾਂ ਸਿਖਾਈਆਂ ਸੀ, ਉਹਨਾਂ ਬੱਚਿਆਂ ਨੇ ਸਾਡੀ ਹੈਲਪ ਕੀਤੀ।
ਇਹਨਾਂ ਬੱਚਿਆਂ ਨੇ ਭਾਈ ਰਾਮ ਸਿੰਘ ਉਹਨਾਂ ਦੇ ਨਾਲ ਸੇਵਾ ਜਿਹੜੀ ਨਿਭਾਈ ਹੈ ਬੱਚਿਆਂ ਨੂੰ ਪੱਗਾਂ ਦਸਤਾਰਾਂ ਸਜਾਉਣ ਦੇ ਵਿੱਚ।
ਕਾਕਾ ਅਰਮਾਨ ਸਿੰਘ ਅਤੇ ਸਾਹਿਲਦੀਪ ਸਿੰਘ ਨੇ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ, ਕਿਉਂਕਿ ਉਹਨਾਂ ਨੇ ਉਹਨਾਂ ਨੇ ਵੀ ਇੱਕ ਹਫ਼ਤਾ ਪੂਰਾ ਸੇਵਾ ਨਿਭਾਈ ਸੀ। ਅਤੇ ਇਸ ਤੋਂ ਬਾਅਦ ਇੱਕ ਯਾਦਗਾਰੀ ਫੋਟੋ ਕਰਵਾਈ ਗਈ ਸਾਰੀ ਕਮੇਟੀ ਦੇ ਨਾਲ ਅਤੇ ਸਾਰਿਆਂ ਦੇ ਕੋਚ ਸਾਹਿਬ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।